ਇਸ ਵੇਲੇ ਦੀ ਵੱਡੀ ਖਬਰ, Aam Aadmi Party ਨੂੰ ਦੇ ਵਿੱਚ ਜਿਹੜੇ ਪਵਨ ਟੀਨੂੰ, ਜਿਹੜੇ ਕਿ ਸਾਬਕਾ ਵਿਧਾਇਕ ਹੈਗੇ ਆ shiromani akali dal ਦੇ ਔਰ ਦੋ ਵਾਰ ਦੇ ਵਿਧਾਇਕ ਨੇ, ਸਾਬਕਾ ਵਿਧਾਇਕ ਨੇ, ਔਰ ਹੁਣ ਜਿਹੜਾ ਉਹ shiromani akali dal ਛੱਡ ਕੇ ਹੁਣ ਉਹ Aam Aadmi Party ਦੇ ਵਿੱਚ ਜਿਹੜਾ ਉਹ ਸ਼ਾਮਲ ਹੋ ਗਏ ਨੇ। ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਪਰ ਖੁਦ ਮੁੱਖ ਮੰਤਰੀ ਨੇ ਉਹਨਾਂ ਨੂੰ ਸ਼ਾਮਲ ਕਰਾਇਆ। ਇੱਕ ਵੱਡਾ ਦਲਿਤ ਚਿਹਰਾ ਪੰਜਾਬ ਦੇ ਵਿੱਚ ਜ਼ਰੂਰ ਕਿਹਾ ਜਾਂਦਾ ਹੈਗਾ ਪਵਨ ਟੀਨੂੰ ਉਹਨਾਂ ਨੂੰ। ਦਲ ਬਦਲੀਆਂ ਦਾ ਦੌਰ ਜਿਹੜਾ ਉਹ ਲਗਾਤਾਰ ਚੱਲ ਰਿਹਾ, ਲਗਾਤਾਰ ਪੰਜਾਬ ਦੇ ਵਿੱਚ ਦਲ ਬਦਲੀਆਂ ਦਾ ਦੌਰ ਜਿਹੜਾ ਉਹ ਚੱਲ ਰਿਹਾ। ਕੋਈ ਪਾਰਟੀ ਦੇ ਉਮੀਦਵਾਰ ਛੱਡ ਕੇ ਕਿਸੇ ਹੋਰ ਪਾਰਟੀ ਜਾਈ ਜਾਂਦੇ ਨੇ, ਦੂਜੀ ਪਾਰਟੀ ਤੀਜੀ ਪਾਰਟੀ ਜਾਈ ਜਾਂਦੇ ਆ, ਤੀਜੀ ਪਾਰਟੀ ਵਾਲੇ ਪਹਿਲੀ ਪਾਰਟੀ ਜਾਈ ਜਾਂਦੇ ਆ। ਤਾਂ ਇਹ ਲਗਾਤਾਰ ਦਲ ਬਦਲੀ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰ ਇਸ ਇਲੈਕਸ਼ਨ ਦੇ ਵਿੱਚ ਤਾਂ ਹੱਦ ਹੀ ਜਿਹੜੀ ਹੋ ਚੁੱਕੀ ਆ ਔਰ ਹੁਣ pawan kumar tinu ਜਿਹੜੇ ਆ ਉਹ shiromani akali dal ਨੂੰ ਛੱਡ ਕੇ ਜਿਹੜਾ ਹੈਗਾ ਉਹ Aam Aadmi Party ਦੇ ਵਿੱਚ ਸ਼ਾਮਲ ਹੋ ਗਏ ਆ। ਔਰ ਇਹ ਵੀ ਪਤਾ ਲੱਗਿਆ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੇ ਔਰ ਉਹਨਾਂ ਨੂੰ ਖੁਦ ਮੁੱਖ ਮੰਤਰੀ ਨੇ ਸ਼ਾਮਲ ਕਰਾਇਆ। ਇਹ ਵੀ ਚਰਚੇ ਨੇ ਕਿ ਜਲੰਧਰ ਤੋਂ ਹੁਣ ਜਿਹੜੇ pawan kumar tinu ਨੇ ਉਹੀ Aam Aadmi Party ਦੇ ਜਿਹੜੇ ਆ ਉਹ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਜਲੰਧਰ ਜਿਮਨੀ ਚੋਣ ਹੋਈ, ਸੰਤੋਖ ਸਿੰਘ ਚੌਧਰੀ ਦੀ ਡੈਥ ਤੋਂ ਬਾਅਦ ਜਿਮਨੀ ਚੋਣ ਹੋਈ, ਤਾਂ ਜਿਹੜੀ Aam Aadmi Party ਨੇ ਆਪਣਾ ਉਮੀਦਵਾਰ ਉਤਾਰਨ ਦੀ ਥਾਂ ਤੇ ਕਾਂਗਰਸ ਦੇ ਵਿੱਚੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆ ਕੇ ਚੋਣ ਲੜਾਈ ਅਤੇ ਉਹਨਾਂ ਨੂੰ ਜਿਹੜਾ ਉੱਥੋਂ ਜਿਤਾ ਲਿਆ ਸੀਗਾ। ਤਾਂ ਬਾਅਦ ਦੇ ਵਿੱਚ ਹੁਣ ਜਦੋਂ ਹੁਣ ਆਮ ਚੋਣਾਂ ਜਿਹੜੀਆਂ ਅਨਾਉਂਸ ਹੋ ਗਈਆਂ ਤਾਂ ਉਦੋਂ ਵੀ Aam Aadmi Party ਦੇ ਵੱਲੋਂ ਰਿੰਕੂ ਨੂੰ ਹੀ ਜਿਹੜਾ ਉਹ ਦੁਬਾਰਾ ਉਮੀਦਵਾਰ ਘੋਸ਼ਿਤ ਕੀਤਾ ਗਿਆ, ਪਰ ਜਿਹੜੇ ਰਿੰਕੂ ਨੇ ਉਹ ਸੀਟ ਐਲਾਨੀ ਛੱਡ ਕੇ ਜਿਹੜੇ ਉਹ ਦੌੜ ਕੇ ਭੱਜ ਕੇ ਜਿਹੜੇ ਉਹ ਚਲੇ ਗਏ ਭਾਜਪਾ ਦੇ ਵਿੱਚ ਅਤੇ ਭਾਜਪਾ ਦੇ ਵਿੱਚ ਜਾ ਕੇ ਹੁਣ ਭਾਜਪਾ ਦੇ ਉਹ ਜਲੰਧਰ ਤੋਂ ਉਮੀਦਵਾਰ ਬਣ ਗਏ ਨੇ। ਤੇ ਅਜਿਹੇ ਦੇ ਵਿੱਚ ਜਿਹੜੀ Aam Aadmi Party ਦੀ ਜਿਹੜੀ ਹੈ ਉਹ ਸੀਟ ਇਹ ਖਾਲੀ ਹੋ ਚੁੱਕੀ ਸੀਗੀ ਔਰ Aam Aadmi Party ਇੱਥੇ ਚਿਹਰੇ ਦੀ ਭਾਲ ਦੇ ਵਿੱਚ ਸੀ। ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ Aam Aadmi Party ਜਿਹੜੀ ਹੈ ਉਹ ਇਸ ਤਰੀਕੇ ਨਾਲ ਰਿੰਕੂ ਤੋਂ ਮਿਲੇ ਧੋਖੇ ਤੋਂ ਬਾਅਦ ਹੁਣ ਕਿਸੇ ਆਪਣੇ ਚਿਹਰੇ ਦੇ ਉੱਪਰ, ਕਿਸੇ ਆਪਣੇ ਲੀਡਰ ਦੇ ਉੱਪਰ ਜਿਹੜੀ ਆ ਉਹ ਦਾਅ ਜਿਹੜਾ ਉਹ ਖੇਡ ਸਕਦੀ ਹੈਗੀ ਹੈ। ਪਰ ਹੁਣ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਪਵਨ ਟੀਨੂੰ ਜਿਹੜੇ ਆ ਉਹ ਅਕਾਲੀ ਦਲ ਦੇ ਸਾਬਕਾ ਵਿਧਾਇਕ ਨੇ, ਦੋ ਵਾਰ ਦੇ ਜਿਹੜੇ ਉਹ ਵਿਧਾਇਕ ਰਹੇ ਆ ਔਰ ਹੁਣ ਉਹ ਜਿਸ ਤਰੀਕੇ ਦੇ ਨਾਲ Aam Aadmi Party ਦੇ ਵਿੱਚ ਆਏ ਆ, ਮੰਨਿਆ ਜਾ ਰਿਹਾ ਹੈ ਕਿ ਪਵਨ ਟੀਨੂੰ ਜਿਹੜੇ ਆ ਉਹ Aam Aadmi Party ਦੇ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਆ। ਪਰ ਹੁਣ ਇੱਥੇ ਇਹ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਆ ਕਿ Aam Aadmi Party ਲਗਾਤਾਰ ਆਪਣੇ ਵਰਕਰਾਂ ਦੀ, ਆਪਣੇ ਲੀਡਰਾਂ ਦੀ ਥਾਂ ਦੇ ਉੱਪਰ ਜਿਹੜਾ ਹੈਗਾ ਉਹ ਦੂਜੇ ਲੀਡਰਾਂ ਦੇ ਉੱਪਰ ਕਿਉਂ ਭਰੋਸਾ ਜਿਹੜਾ ਉਹ ਕਰ ਰਹੀ ਹੈ, ਲਗਾਤਾਰ ਦੂਜੇ ਲੀਡਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਜਿਹੜਾ ਉਹ ਕਿਉਂ ਜੁਆਇਨ ਜਿਹੜੀ ਆ ਉਹ ਕਰਵਾ ਰਹੀ ਹੈਗੀ ਆ। ਇਹ ਜਿਹੜੀ ਇਹ ਗੱਲ ਜੁਆਇਨ ਕਰਾਉਣਾ ਇੱਕ ਵੱਖਰੀ ਚੀਜ਼ ਆ ਔਰ ਉਮੀਦਵਾਰ ਉਹਨਾਂ ਨੂੰ ਬਣਾ ਰਹੀ ਹੈਗੀ ਆ, ਉਹ ਉਹ ਬਹੁਤ ਵੱਡੇ ਸਵਾਲਾਂ ਦੇ ਵਿੱਚ ਹੈ। ਔਰ ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਵੀ, ਅੰਦਰਲੀ ਲੀਡਰਸ਼ਿਪ ਦੇ ਅੰਦਰ ਵੀ, ਕਿਤੇ ਨਾ ਕਿਤੇ ਆਪਣੇ ਵਰਕਰਾਂ ਦੇ ਅੰਦਰ ਵੀ Aam Aadmi Party ਦੇ ਵਿੱਚ ਗੁੱਸਾ ਹੈਗਾ ਕਿ ਮਿਹਨਤ ਜਿਹੜੀ ਆ ਉਹ ਅਸੀਂ ਕੀਤੀ ਆ ਔਰ ਬਾਹਰੋਂ ਆਏ ਚਿਹਰੇ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਆ ਕੇ ਜਿਹੜਾ ਹੈਗਾ ਉਮੀਦਵਾਰ ਬਣ ਰਹੇ ਨੇ। ਤਾਂ ਜੇਕਰ ਆਪਾਂ ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕਰੀਏ ਫਤਿਹਗੜ੍ਹ ਸਾਹਿਬ ਤੋਂ, ਉਹ ਵੀ ਹੁਣੇ-ਹੁਣੇ ਕਾਂਗਰਸ ਛੱਡ ਕੇ ਜਿਹੜੇ ਆਏ ਨੇ Aam Aadmi Party ਦੇ ਵਿੱਚ, ਤੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਹਲਕੇ ਤੋਂ ਜਿਹੜਾ ਉਹਨਾਂ ਨੇ ਉਮੀਦਵਾਰ ਜਿਹੜਾ ਉਹ ਬਣਾ ਦਿੱਤਾ। ਤਾਂ ਉੱਥੇ ਜੇਕਰ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰੀਏ ਤਾਂ ਉਹ ਵੀ ਕਾਂਗਰਸ ਛੱਡ ਕੇ ਹੁਣੇ-ਹੁਣੇ ਜਿਹੜੇ Aam Aadmi Party ਦੇ ਵਿੱਚ ਆਏ ਹੈਗੇ ਆ, ਪਰ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਜਿਹੜਾ ਉਮੀਦਵਾਰ ਜਿਹੜਾ ਉਹ ਬਣਾ ਲਿਆ ਹੈਗਾ। ਤਾਂ ਉੱਥੇ ਜੇ ਮੈਂ ਗੱਲ ਕਰਾਂ ਜਿਸ ਤਰੀਕੇ ਦੇ ਨਾਲ ਜਿਹੜੇ ਕਲਾਕਾਰ ਕਰਮਜੀਤ ਅਨਮੋਲ ਨੇ, ਬੇਸ਼ੱਕ ਉਹ ਉਹਨਾਂ ਦਾ ਕੋਈ ਕਿ ਬੈਕਗ੍ਰਾਉਂਡ ਜਿਹੜਾ ਉਹ ਕਿਸੇ ਪਾਰਟੀ ਦੇ ਨਾਲ ਤਾਂ ਨਹੀਂ ਜੁੜਿਆ, ਪਰ ਜਿਸ ਤਰੀਕੇ ਦੇ ਨਾਲ ਉਹ ਜਿਹੜੇ ਕਰਮਜੀਤ ਅਨਮੋਲ ਕਲਾਕਾਰ ਨੇ ਔਰ ਫਰੀਦਕੋਟ ਲਈ ਜਾ ਕੇ ਉਹਨਾਂ ਨੂੰ ਉਤਾਰਿਆ ਔਰ ਹੈਗੇ ਉਹ ਸੰਗਰੂਰ ਦੇ ਆ, ਉਸ ਤੋਂ ਬਾਅਦ ਵੀ ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ ਕਿ ਆਮ ਬੰਦੇ ਨੂੰ, ਆਮ ਵਰਕਰ ਨੂੰ ਜਾਂ ਆਮ ਕਿਸੇ ਸਧਾਰਨ ਲੀਡਰ ਨੂੰ ਜਿਹੜੀ ਆ ਉਹ ਟਿਕਟ Aam Aadmi Party ਨੇ ਜਿਹੜੀ ਉਹ ਕਿਉਂ ਨਹੀਂ ਦਿੱਤੀ, ਕਿਉਂਕਿ ਪੰਜ ਮੰਤਰੀ ਉਹਨਾਂ ਦੇ ਵੱਲੋਂ ਉਤਾਰੇ ਗਏ ਆ ਔਰ ਦੋ ਕਿਰਾਏ ਦੇ ਉਮੀਦਵਾਰ ਉਮੀਦਵਾਰ ਨੇ ਔਰ ਇੱਕ ਜਿਹੜਾ ਹੈਗਾ ਉਹ ਕਲਾਕਾਰ ਹੈ ਔਰ ਆਮ ਕੋਈ ਵਰਕਰ ਜਿਹੜਾ ਉਹ ਦਿਖ ਨਹੀਂ ਰਿਹਾ। ਮਾਲਵਿੰਦਰ ਕੰਗ ਜਿਹੜੇ ਉਹ ਵੀ ਭਾਜਪਾ ਦੇ ਵਿੱਚੋਂ ਜਿਹੜੇ ਆਏ ਹੋਏ ਆ ਔਰ ਉਹਨਾਂ ਨੂੰ ਵੀ ਜਿਹੜੀ ਉਹ ਟਿਕਟ ਦਿੱਤੀ ਗਈ ਹੈ। ਤਾਂ ਹੁਣ ਬਹੁਤ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਦੇ ਸਾਬਕਾ ਵਿਧਾਇਕ pawan kumar tinu ਜਿਹੜੇ ਆ ਉਹ ਛੱਡ ਕੇ ਚਲੇ ਗਏ ਨੇ ਔਰ Aam Aadmi Party ਦੇ ਵਿੱਚ ਸ਼ਾਮਲ ਹੋ ਗਏ ਨੇ, ਖੁਦ ਮੁੱਖ ਮੰਤਰੀ ਨੇ ਸ਼ਾਮਲ ਕਰਾਇਆ। ਚਰਚਾ ਹੈ ਕਿ pawan kumar tinu ਜਿਹੜੇ ਆ ਉਹ ਜਿਹੜੇ Aam Aadmi Party ਦੇ ਜਲੰਧਰ ਤੋਂ ਚਿਹਰੇ ਹੋਣਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, shiromani akali dal ਨੂੰ ਵੀ ਕਿਤੇ ਨਾ ਕਿਤੇ ਵੱਡਾ ਝਟਕਾ, ਕਿਉਂਕਿ ਕੱਲ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਟਿਕਟਾਂ ਅਨਾਉਂਸ ਕੀਤੀਆਂ ਔਰ ਟਿਕਟਾਂ ਦੀ ਅਨਾਉਂਸਮੈਂਟ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਢੀਂਡਸਾ ਪਰਿਵਾਰ ਹੋਰਾਂ ਨੇ ਜਿਹੜੀ ਹੈਗੀ ਆ ਬਗਾਵਤ ਦਿਖਾਈ ਹੈ, ਬਾਗੀ ਸੁਰ ਦਿਖਾਏ ਨੇ ਔਰ ਨਾਰਾਜ਼ਗੀ ਜਤਾਈ ਹੈ, ਉਸ ਤੋਂ ਬਾਅਦ ਹੁਣ ਇੱਕ ਹੋਰ ਵੱਡਾ ਜਿਹੜਾ ਉਹ ਝਟਕਾ ਲੱਗਦਾ ਨਜ਼ਰ ਆ ਰਿਹਾ। pawan kumar tinu ਜਲੰਧਰ ਦਾ ਇੱਕ ਵੱਡਾ ਦਲਿਤ ਚਿਹਰਾ, ਇੱਕ ਚੰਗਾ ਨਾਮ ਉੱਥੇ ਉਹਨਾਂ ਦਾ ਜਿਹੜਾ ਮੰਨਿਆ ਜਾਂਦਾ ਰਿਹਾ, ਔਰ ਉਹ ਹੁਣ ਜਿਹੜੇ ਆ ਉਹ ਅਕਾਲੀ ਦਲ ਛੱਡ ਕੇ ਜਦੋਂ ਉਧਰ ਚਲੇ ਗਏ ਆ ਤਾਂ ਅਜਿਹੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੱਡਾ ਝਟਕਾ। ਔਰ ਮੰਨਿਆ ਇਹ ਵੀ ਜਾ ਰਿਹਾ ਸੀਗਾ ਕਿ ਸ਼ਾਇਦ ਅਕਾਲੀ ਦਲ pawan kumar tinu ਹੋਰਾਂ ਨੂੰ ਹੀ ਸ਼ਾਇਦ ਉੱਥੋਂ ਜਿਹੜਾ ਉਮੀਦਵਾਰ ਬਣਾ ਸਕਦਾ ਸੀਗਾ। ਤਾਂ ਅਜਿਹੀਆਂ ਚਰਚਾਵਾਂ ਪਿਛਲੇ ਦਿਨੀ ਜਿਹੜੀਆਂ ਉਹ ਚੱਲੀਆਂ ਸੀ ਕਿ ਅਕਾਲੀ ਦਲ ਦੇ ਵੱਲੋਂ pawan kumar tinu ਜਿਹੜੇ ਆ ਉੱਥੋਂ ਉਮੀਦਵਾਰ ਜਿਹੜੇ ਆ ਹੋ ਸਕਦੇ ਆ, ਪਰ ਹੁਣ ਬਹੁਤ ਵੱਡੀ ਖਬਰ ਜਿਹੜੀ ਇਹੀ ਸਾਹਮਣੇ ਆਈ ਹੈ ਕਿ pawan kumar tinu ਜਿਹੜੇ ਆ ਉਹ ਜਿਹੜੀ ਛੱਡ ਕੇ ਅਕਾਲੀ ਦਲ ਉਹ ਜਿਹੜੇ ਆ ਉਹ Aam Aadmi Party ਦੇ ਵਿੱਚ ਚਲੇ ਗਏ ਹੈਗੇ ਆ। ਤਾਂ ਇਹ ਦਲ ਬਦਲੀਆਂ ਦਾ ਦੌਰ ਜਿਹੜਾ ਉਹ ਲਗਾਤਾਰ ਚੱਲਦਾ ਆ ਰਿਹਾ, ਦਲ ਬਦਲੀਆਂ ਲਗਾਤਾਰ ਹੋ ਰਹੀਆਂ ਨੇ। ਔਰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਇਨ ਇਸ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਸਾਡੀ ਵੀ ਉਮਰ ਕੋਈ ਏਡੀ ਕੋਈ ਜ਼ਿਆਦਾ ਵੱਡੀ ਨਹੀਂ ਜਾਂ ਸਾਡਾ ਕੋਈ ਐਡਾ ਕੋਈ ਐਕਸਪੀਰੀਅੰਸ ਵੀ ਵੱਡਾ ਨਹੀਂ, ਤਾਂ ਇਸ ਤੋਂ ਪਹਿਲਾਂ ਅਸੀਂ ਘੱਟੋ ਘੱਟ ਇਸ ਲੈਵਲ ਤੱਕ ਦੀਆਂ ਜਿਹੜੀਆਂ ਉਹ ਦਲ ਬਦਲੀਆਂ ਨੇ ਉਹ ਨਹੀਂ ਸਨ ਦੇਖੀਆਂ, ਜਿਸ ਕਿਸਮ ਦੀਆਂ ਦਲ ਬਦਲੀਆਂ ਜਿਹੜੀਆਂ ਉਹ ਇਸ ਇਲੈਕਸ਼ਨ ਦੇ ਵਿੱਚ ਹੋ ਰਹੀਆਂ ਨੇ। ਔਰ ਪਤਾ ਨਹੀਂ ਲੱਗ ਰਿਹਾ ਕਿ ਕੌਣ ਕਿੱਧਰ ਜਾ ਰਿਹਾ। ਔਰ ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਵੱਡੇ ਤੋਂ ਵੱਡਾ ਲੀਡਰ ਆ, ਜੇਕਰ ਉਹਦੇ ਬਾਰੇ ਕੋਈ ਕਹਿ ਦਿੰਦਾ ਕਿ ਫਲਾਨਾ ਚੱਲਿਆ, ਔਰ ਉਹਦੇ ਪਹਿਲਾਂ ਇਹ ਹੁੰਦਾ ਸੀ ਕਿ ਨਹੀਂ ਯਾਰ ਕੋਈ ਇਹ ਬੰਦਾ ਨਹੀਂ ਜਾ ਸਕਦਾ, ਇਹ ਬੰਦਾ ਬੜਾ ਪੁਰਾਣਾ, ਇਹ ਬੰਦਾ ਬੜਾ ਪਾਰਟੀ ਦਾ ਵੱਡਾ, ਇਹ ਬੰਦਾ ਬੜਾ ਪਾਰਟੀ ਦਾ ਵਫਾਦਾਰ ਹੈ। ਪਹਿਲਾਂ ਇਹ ਗੱਲਾਂ ਹੁੰਦੀਆਂ ਸੀ ਕਿ ਨਹੀਂ ਜਾਊਗਾ, ਪਰ ਹੁਣ ਜਿਹੜੀਆਂ ਚਰਚਾਵਾਂ ਕਿਸੇ ਬਾਰੇ ਵੀ ਹੋ ਜਾਂਦੀਆਂ ਨੇ ਤਾਂ ਉਸ ਤੋਂ ਬਾਅਦ ਇਹੀ ਗੱਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ ਕਿ ਠੀਕ ਹੈ ਭਾਈ, ਵੀ ਹੋ ਸਕਦਾ ਕਿ ਚਲੇ ਜਾਵੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਦੀ ਦਲ ਬਦਲੀ ਦਾ ਜਿਹੜਾ ਉਹ ਦੌਰ ਚੱਲ ਰਿਹਾ ਹੈਗਾ ਤੇ ਉਹ ਦਲ ਬਦਲੀ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ। ਇੱਕ ਪਾਰਟੀ ਦੂਜੀ ਪਾਰਟੀ ਦੇ ਵਿੱਚ ਜਿਹੜੇ ਬੰਦੇ ਜਾਈ ਜਾ ਰਹੇ ਆ ਇੱਕ ਪਾਰਟੀ ਦੇ, ਔਰ ਦੂਜੀ ਪਾਰਟੀ ਦੇ ਤੀਜੀ 'ਚ ਜਾਈ ਜਾ ਰਹੇ ਆ, ਤੀਜੀ ਦੇ ਚੌਥੀ, ਚੌਥੀ ਵਾਲੇ ਪਹਿਲੇ 'ਚ। ਮਤਲਬ ਸਮਝੋਂ ਬਾਹਰ ਗੱਲ ਹੋਈ ਪਈ ਹੈ ਕਿ ਆਖਰ ਕੋਈ ਖੜੂਗਾ ਵੀ ਕਿਤੇ, ਖੜੋਤ ਵੀ ਆਊਗੀ। ਇੱਥੇ ਤਾਂ ਇਹ ਹੈ ਕਿ ਕੁਝ ਲੋਕ ਤਾਂ ਟਿਕਟਾਂ ਦੀ ਖਾਤਰ ਭੱਜੇ ਜਾ ਰਹੇ ਆ ਤੇ ਕੁਝ ਲੋਕ ਰਿੰਕੂ ਵਰਗੇ ਜਿਹੜੇ ਆ ਉਹ ਟਿਕਟ ਮਿਲਣੀ ਤੋਂ ਬਾਅਦ ਵੀ ਜਿਹੜੇ ਉਹ ਭੱਜੇ ਜਾ ਰਹੇ ਆ। ਤਾਂ pawan kumar tinu ਜਿਹੜੇ ਆ ਹੁਣ akali dal ਛੱਡ ਕੇ ਜਿਹੜਾ ਜਿਹੜੇ Aam Aadmi Party ਦੇ ਵਿੱਚ ਚਲੇ ਗਏ ਆ, ਔਰ ਲਗਾਤਾਰ ਚਰਚਾਵਾਂ ਇਹ ਵੀ ਹੈ ਕਿ ਉਹਨਾਂ ਨੂੰ ਹੀ ਉਮੀਦਵਾਰ ਜਿਹੜਾ ਉਹ ਬਣਾਇਆ ਜਾਊਗਾ। Bhagwant Maan ਜਿਹੜੇ ਆ ਪਹਿਲਾਂ ਹੀ ਇਹ ਗੱਲ ਸਾਫ਼ ਕਰ ਚੁੱਕੇ ਆ ਕਿ ਮੇਰੇ ਲਈ ਸੰਗਰੂਰ ਔਰ ਦੂਜੇ ਪਾਸੇ ਜਿਹੜੀ ਜਲੰਧਰ ਦੀ ਚੋਣ ਹੈ, ਜਲੰਧਰ ਦੀ ਸੀਟ ਹੈ, ਬਹੁਤ ਅਹਿਮ ਹੈਗੀ ਹੈ ਔਰ ਇਹਨਾਂ ਦੇ ਉੱਪਰ ਮੇਰਾ ਖਾਸ ਧਿਆਨ ਰਹੇਗਾ। ਔਰ ਉਥੋਂ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਸੀਗੇ, ਜਿਨ੍ਹਾਂ ਨੂੰ ਜਿਤਾਇਆ ਸੀ ਕਾਂਗਰਸ ਦੇ ਵਿੱਚੋਂ ਲਿਆ ਕੇ, ਉਹ ਜਿਹੜੇ ਆ ਉਹ ਛੱਡ ਕੇ ਟਿਕਟ ਉਹਨਾਂ ਦੀ ਭੱਜ ਗਏ। ਟਿਕਟ ਅਨਾਉਂਸ ਕਰਤੀ ਸੀ ਔਰ ਉਹ ਟਿਕਟ ਜਿਹੜੀ ਆ ਉਹ ਛੱਡ ਕੇ ਭੱਜ ਗਏ ਹੈਗੇ ਆ, ਔਰ ਹੁਣ ਉਹ ਜਿਹੜੇ ਆ ਉਹ ਜਾ ਕੇ ਸ਼ਾਮਲ ਹੋ ਗਏ ਭਾਜਪਾ ਦੇ ਵਿੱਚ। ਹੁਣ ਭਾਜਪਾ ਦੇ ਵੱਲੋਂ ਉਮੀਦਵਾਰ ਜਿਹੜੇ ਉਹ ਹੈਗੇ ਨੇ ਰਿੰਕੂ। ਤਾਂ ਹੁਣ ਲਗਾਤਾਰ ਜਿਹੜਾ Aam Aadmi Party ਦੇ ਉੱਪਰ ਦਬਾਅ ਸੀਗਾ ਕਿ ਉੱਥੋਂ ਹੁਣ ਕਿਹਨੂੰ ਜਿਹੜਾ ਉਹ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਤਾਂ ਹੁਣ ਉਹਨਾਂ ਨੇ pawan kumar tinu ਦਾ ਸ਼ਾਇਦ ਮਨ ਬਣਾਇਆ ਹੈਗਾ, ਇਸੇ ਕਰਕੇ pawan kumar tinu akali dal ਛੱਡ ਕੇ ਉਧਰ ਗਏ। ਹਾਲਾਂਕਿ ਇਹ ਵੀ ਚਰਚਾ ਸੀ ਕਿ akali dal ਵੀ pawan kumar tinu ਉਹਨਾਂ ਨੂੰ ਸ਼ਾਇਦ ਉਮੀਦਵਾਰ ਜਿਹੜਾ ਉਹ ਬਣਾਏਗਾ, ਪਰ pawan kumar tinu ਜਿਹੜੇ ਉਧਰ ਚਲੇ ਗਏ। ਪਰ ਕਿਤੇ ਨਾ ਕਿਤੇ Aam Aadmi Party ਦੇ ਅੰਦਰ ਬਹੁਤ ਵੱਡੇ ਪੱਧਰ ਤੇ ਬਗਾਵਤ ਹੋ ਸਕਦੀ ਹੈ, Aam Aadmi Party ਦੇ ਅੰਦਰ ਬਹੁਤ ਵੱਡੇ ਪੱਧਰ ਤੇ ਹਿਲਜੁਲ ਹੋ ਸਕਦੀ ਹੈ, ਕਿਉਂਕਿ ਪਹਿਲਾਂ ਹੀ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਉਮੀਦਵਾਰ Aam Aadmi Party ਕਈ ਐਲਾਨ ਚੁੱਕੀ ਹੈ ਤੇ ਹੁਣ ਇੱਕ ਹੋਰ ਜੇ ਉਮੀਦਵਾਰ ਇਸੇ ਤਰੀਕੇ ਦੇ ਨਾਲ ਹੀ ਆਉਂਦਾ, ਇਸ ਤੋਂ ਪਹਿਲਾਂ ਰਿੰਕੂ ਤੋਂ ਵੀ ਸ਼ਾਇਦ Aam Aadmi Party ਨੇ ਸਬਕ ਨਹੀਂ ਲਿਆ, ਤੇ ਹੁਣ ਲਗਾਤਾਰ ਜੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਲਿਆ ਕੇ ਜਿਹੜੇ ਇਹ ਉਮੀਦਵਾਰ ਬਣਾਏ ਜਾ ਰਹੇ ਆ ਤਾਂ ਬਹੁਤ ਵੱਡੇ ਸਵਾਲ ਜਿਹੜੇ Bhagwant Maan ਦੇ ਉੱਪਰ ਖੜੇ ਹੋ ਰਹੇ ਆ। ਇੱਕ ਪਾਸੇ ਮੁੱਖ ਮੰਤਰੀ Bhagwant Maan ਇਹ ਗੱਲਾਂ ਕਹਿ ਰਹੇ ਨੇ ਕਿ ਅਸੀਂ ਤੇਰਾਂ ਜ਼ੀਰੋ ਦੇ ਨਾਲ ਪੰਜਾਬ ਦੀਆਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤਾਂਗੇ, ਔਰ ਦੂਜੇ ਪਾਸੇ ਮੁੱਖ ਮੰਤਰੀ Bhagwant Maan ਹੋਣਾਂ ਨੂੰ ਜਿਹੜੇ ਆ ਤੇਰਾਂ ਉਮੀਦਵਾਰ ਵੀ ਜਿਹੜੇ ਆ ਉਹ ਨਹੀਂ ਮਿਲ ਰਹੇ, ਔਰ ਤਿਤਲੀਆਂ ਫੜ ਫੜ ਕੇ ਜਿਹੜੇ ਖੁਦ ਦੂਜੀਆਂ ਪਾਰਟੀਆਂ ਚੋਂ ਆਏ ਲੋਕਾਂ ਨੂੰ ਤਿਤਲੀਆਂ ਦੱਸਦੇ ਰਹੇ ਆ Bhagwant Maan, ਔਰ ਉਹਨਾਂ ਦੂਜੀਆਂ ਪਾਰਟੀਆਂ ਚੋਂ ਆਏ ਲੋਕਾਂ ਨੂੰ ਹੁਣ Bhagwant Maan ਆਪਣੀ ਪਾਰਟੀ ਦੇ ਵਿੱਚ ਟਿਕਟਾਂ ਦੇ ਰਹੇ ਨੇ ਔਰ ਲਗਾਤਾਰ ਉਹਨਾਂ ਨੂੰ ਜਿਹੜਾ ਉਹ ਸ਼ਾਮਲ ਵੀ ਕਰਾ ਰਹੇ ਆ। ਔਰ ਜਿਹੜੀਆਂ ਪਹਿਲੀਆਂ ਟਿਕਟਾਂ ਅਨਾਉਂਸ ਹੋਈਆਂ ਉਹਦੇ ਵਿੱਚ ਪੰਜ ਮੰਤਰੀ ਨੇ ਤੇ ਤਿੰਨ ਦਲ ਬਦਲੀਆਂ ਵਾਲੇ ਆ ਔਰ ਇੱਕ ਕਲਾਕਾਰ ਹੈ। ਕਿਸੇ ਆਮ ਵਰਕਰ ਨੂੰ, ਆਮ ਸਧਾਰਨ ਲੀਡਰ ਨੂੰ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਗਈ। ਤੇ ਹੁਣ ਇੱਕ ਹੋਰ ਪਤਾ ਲੱਗਿਆ ਕਿ pawan kumar tinu ਜਿਹੜੇ ਕਿ shiromani akali dal ਦੇ ਵਿੱਚੋਂ ਲਿਆ ਕੇ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ। ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ Bhagwant Maan ਦੇ ਉੱਪਰ ਕਿ ਆਪਣੇ ਬੰਦਿਆਂ ਤੇ ਭਰੋਸਾ ਕਿਉਂ ਨਹੀਂ, ਕਿਉਂ ਬਗਾਨਿਆਂ ਵੱਲ ਝਾਕਣਾ ਪੈ ਰਿਹਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।